ਯਾਰ, ਰੀਆ ਨਾਲ ਗੱਲ ਕਰਾਂ ਕਿ ਨਾ ਕਰਾਂ? ਦੀਦੀ ਤਾਂ ਕਹਿੰਦੇ ਸੀ ਗੱਲ ਨਾ ਹੀ ਕਰੀ, ਐਵੇਂ ਫ੍ਰੀ ਦਾ ਭੜਥੂ ਪੈ ਜਾਊਗਾ। ਪਰ ਯਾਰ, ਮੈਂ ਤਾਂ ਇਹਦੇ ਨਾਲ ਸਾਰੀ ਉਮਰ ਰਹਿਣਾ ਵਾ, ਗੱਲ ਤਾਂ ਇੱਕ ਨਾ ਇੱਕ ਦਿਨ ਤਾਂ ਮੈਨੂੰ ਕਰਨੀ ਪੈਣੀ ਆ। ਜੇ ਬਾਈ ਚਾਂਸ ਕੱਲ੍ਹ ਨੂੰ ਰੀਆ ਨੂੰ ਕਿਸੇ ਕੋਲੋਂ ਹੋਰ ਪਤਾ ਲੱਗ ਗਿਆ, ਮੇਰੀ ਤਾਂ ਸਾਰੀ ਬਣੀ ਬਣਾਈ ਲਾਈਫ ਖਰਾਬ ਹੋ ਜਾਣੀ ਆ। ਚੱਲ ਦੇਖਦਾ।
ਮੈਂ ਕਹਿੰਦੀ ਆ ਬਾਜ਼ਾਰ ਚੱਲ ਪੈਂਦੇ ਆ, ਮੁੜ ਕੇ ਫਿਰ ਅੰਸ਼ੂ ਨੇ ਆ ਜਾਣਾ, ਉਹਨੇ ਕਹਿਣਾ ਨਾਲ ਮੈਨੂੰ ਵੀ ਲੈ ਕੇ ਚੱਲੋ, ਕਿੱਥੇ ਉਹਨੂੰ ਲੈ ਕੇ ਤੁਰੇ ਫਿਰਾਂਗੇ।
ਉਹ ਲਿਆਣਾ ਕੀ ਕੀ ਆ, ਤੂੰ ਮੈਨੂੰ ਦੱਸ ਦੇ, ਮੈਂ ਇਕੱਲਾ ਲੈ ਆਨਾ ਜਾ ਕੇ।
ਨਾ ਪਹਿਲੇ ਜਦੋਂ ਮੈਂ ਕਿਹਾ ਸੀ ਵੀ ਤੁਸੀਂ ਇਕੱਲੇ ਜਾ ਕੇ ਸਮਾਨ ਲਿਆਓ, ਉਦੋਂ ਤਾਂ ਮੈਨੂੰ ਕਹਿੰਦੇ ਨਹੀਂ ਤੂੰ ਤਿਆਰ ਹੋ ਜਾ, ਇਕੱਠੇ ਹੀ ਚੱਲਾਂਗੇ, ਤੇ ਹੁਣ ਜਦੋਂ ਮੈਂ ਤਿਆਰ ਹੋਈ ਆ ਤੇ ਆਪ ਬਹਾਨੇ ਮਾਰੀ ਜੰਨੇ ਹੋ।
ਤੂੰ ਮੈਨੂੰ ਦੱਸਤਾ ਸੀ, ਸਮਾਨ ਲੈ ਕੇ ਕਿਹੜਾ ਆਣਾ?
ਅੰਸ਼ੂ ਦੇ ਦੋ ਸੂਟ ਲੈ ਕੇ ਆਣੇ ਨੇ, ਘਰ ਦਾ ਰਾਸ਼ਨ ਖਤਮ ਹੋਣ ਵਾਲਾ ਹੈ, ਉਹ ਵੀ ਲੈ ਕੇ ਆਣਾ ਹੈ, ਤੇ ਨਾਲੇ ਥੋੜਾ ਕੁ ਸਮਾਨ ਮੈਂ ਲਿਖਿਆ ਹੋਇਆ, ਚੱਲਾਂਗੇ ਤੇ ਨਾਲ ਹੀ ਲੈ ਆਵਾਂਗੇ। ਨਾ ਕੀ ਗੱਲ, ਹੁਣ ਤੁਸੀਂ ਫੇਰ ਖੜ ਗਏ? ਨਾ ਹੁਣ ਕਿਹੜੀ ਸੋਚੀ ਪਏ ਹੋਏ ਹੋ? ਕੀ ਗੱਲ, ਬੜੇ ਗਵਾਚੇ ਗਵਾਚੇ ਜੇ ਹੋ? ਸਮਾਨ ਤਾਂ ਆਪਾਂ ਬਾਅਦ ਚ ਵੀ ਲੈਣ ਚੱਲ ਜਾਂਗੇ, ਪਹਿਲੇ ਅੱਜ ਤੁਸੀਂ ਮੈਨੂੰ ਗੱਲ ਹੀ ਦੱਸੋ ਕਿ ਗੱਲ ਕੀ ਹੈ।
ਯਾਰ, ਜਾਣੇ ਅਣਜਾਣੇ ਚ ਨਾ ਮੇਰੇ ਤੋਂ ਗਲਤੀ ਬਹੁਤ ਵੱਡੀ ਹੋ ਗਈ ਆ। ਮੈਂ ਤੈਨੂੰ ਦੱਸ ਤਾਂ ਦਵਾਂ, ਤੂੰ ਮੈਨੂੰ ਮਾਫ ਕਰ ਦੇਂਗੀ?
ਜੇ ਤਾਂ ਗਲਤੀ ਮਾਫ ਕਰਨ ਵਾਲੀ ਹੋਈ ਫਿਰ ਤਾਂ ਮੈਂ ਮਾਫ ਕਰ ਦਾਂਗੀ, ਪਰ ਪਹਿਲੇ ਮੈਨੂੰ ਗੱਲ ਦਾ ਤਾਂ ਪਤਾ ਲੱਗੇ।
ਯਾਰ, ਤੈਨੂੰ ਵੀ ਪਤਾ ਆਪਣਾ ਰਿਲੇਸ਼ਨ ਹੁਣ ਜਾ ਕੇ ਠੀਕ ਹੋਇਆ। 6 ਮਹੀਨੇ ਪਹਿਲਾਂ ਤਾਂ ਆਪਾਂ ਇੱਕ ਦੂਜੇ ਨੂੰ ਖਾਣ ਵੱਢਣ ਨੂੰ ਪੈਂਦੇ ਸੀਗੇ। ਮੈਂ ਘਰੇ ਆਂਦਾ ਸੀ, ਤੂੰ ਨਾ ਪਾਣੀ ਪੁੱਛਦੀ ਸੀ ਨਾ ਰੋਟੀ ਪੁੱਛਦੀ ਹੁੰਦੀ ਸੀਗੀ। ਤੂੰ ਮੇਰੇ ਪਰਸ ਚੋਂ ਪੈਸੇ ਵੀ ਕੱਢਦੀ ਰਹਿੰਦੀ ਸੀ ਤੇ ਬਲੇਮ ਵੀ ਮੈਨੂੰ ਹੀ ਕਰਦੀ ਰਹਿੰਦੀ ਸੀਗੀ। ਇੱਕ ਮੌਕੇ ਤੇ ਆ ਕੇ ਲੱਗਾ ਕਿ ਆਪਣਾ ਰਿਸ਼ਤਾ ਟੁੱਟ ਜਾਊਗਾ ਤੇ ਮੇਰਾ ਡਿਵੋਰਸ ਹੋ ਜਾਊਗਾ। ਜਿੱਦਾਂ ਕਿੱਦਾਂ ਕਰਕੇ ਮੈਂ ਮੈਨੇਜ ਤਾਂ ਕਰਦਾ ਹੀ ਰਿਹਾ।
ਟਾਈਮ ਤਾਂ ਖਰਾਬ ਸੀਗਾ, ਇਹ ਗੱਲ ਤਾਂ ਮੈਂ ਵੀ ਮੰਨਦੀ ਹਾਂ। ਮੈਨੂੰ ਵੀ ਇੱਦਾਂ ਜ਼ਰੂਰ ਲੱਗਾ ਸੀ ਕਿ ਆਪਣਾ ਡਿਵੋਰਸ ਹੋ ਜਾਏਗਾ, ਪਰ ਫਿਰ ਵੀ ਆਪਣਾ ਰਿਲੇਸ਼ਨ ਠੀਕ ਹੋ ਹੀ ਗਿਆ। ਪਰ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਕੋਲੋਂ ਉਸ ਟਾਈਮ ਦੇ ਵਿੱਚ ਗਲਤੀ ਕੀ ਹੋਈ ਹੈ?
ਯਾਰ, ਮੈਂ ਸਵੇਰੇ ਕੰਮ ਤੇ ਜਾਣਾ ਹੁੰਦਾ ਸੀ, ਤੂੰ ਮੈਨੂੰ ਕਲਪਾ ਕੇ ਭੇਜਦੀ ਸੀਗੀ। ਜਿੱਥੇ ਮੈਂ ਕੰਮ ਕਰਦਾ ਸੀ ਉੱਥੇ ਇੱਕ ਕੁੜੀ ਸੀ ਜਿਹਦੇ ਨਾਲ ਮੈਂ ਰਿਲੇਸ਼ਨ 'ਚ ਆ ਗਿਆ, ਪਰ ਉਹ ਰਿਲੇਸ਼ਨ ਗੱਲਾਂ ਦਾ ਹੀ ਸੀ, ਕੁਝ ਹੋਰ ਨਹੀਂ। ਵਿਸ਼ਵਾਸ ਕਰੀ ਮੇਰੇ ਤੇ। ਯਾਰ, ਤੂੰ ਨਾ ਬਾਹਲਾ ਬੋਝ ਜਿਹਾ ਨਾ ਲੈ, ਨਾ ਹੀ ਆਪਣੇ ਦਿਮਾਗ ਦੇ ਵਿੱਚ ਕੁਝ ਗਲਤ ਮਲਤ ਸੋਚੀ।
ਹੱਦ ਹੈ, ਤੁਸੀਂ ਉਸ ਕੁੜੀ ਦੇ ਨਾਲ ਪਿਛਲੇ ਕੁਝ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਹੋ ਤੇ ਮੈਂ ਤੁਹਾਡੇ ਬਾਰੇ ਗਲਤ ਵੀ ਨਾ ਸੋਚਾਂ? ਤਾਂ ਹੀ ਮੈਂ ਸੋਚਾਂ ਅੱਜ ਕੱਲ ਤੁਹਾਡੇ ਫੋਨ ਇੰਨੇ ਬਿਜ਼ੀ ਕਿਉਂ ਜਾਂਦੇ ਨੇ। ਅੱਗੇ ਤਾਂ ਫੋਨ ਖੁੱਲਾ ਹੀ ਰਹਿੰਦਾ ਸੀ ਤੇ ਅੱਜ ਕੱਲ ਪਾਸਵਰਡ ਵੀ ਲੱਗਣ ਲੱਗ ਗਏ ਨੇ।
ਯਾਰ, ਮੈਂ ਵੀ ਕੀ ਕਰਦਾ, ਮੈਂ ਤਾਂ ਫਸਿਆ ਹੋਇਆ ਸੀਗਾ। ਮੈਂ ਉਹਨੂੰ ਜਾ ਕੇ ਆਪਣਾ ਦੁੱਖ ਸ਼ੇਅਰ ਕਰਦਾ ਸੀ, ਉਹ ਮੈਨੂੰ ਸਮਝਦੀ ਸੀ। ਇਸ ਕਰਕੇ ਅਸੀਂ ਕਦੋਂ ਇੱਕ ਦੂਜੇ ਨਾਲ ਅਟੈਚ ਹੋ ਗਏ ਪਤਾ ਹੀ ਨਹੀਂ ਚੱਲਿਆ। ਮੇਰੀ ਨਾ ਪਹਿਲਾਂ ਪਲੀਜ਼ ਗੱਲ ਸੁਣ ਲੈ ਪੂਰੀ।
ਮੇਰੇ ਨਾਲ ਹੱਥ ਛੱਡੋ, ਮੈਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ।
ਯਾਰ, ਮੇਰਾ ਉਹਦੇ ਨਾਲ ਨਾ ਹੁਣ ਖਹਿੜਾ ਛੁੱਟ ਗਿਆ ਆ ਵਾ। ਮੈਂ ਦੀਦੀ ਨੂੰ ਲੈ ਕੇ ਗਿਆ ਸੀਗਾ, ਦੀਦੀ ਨੇ ਸਾਡੀ ਸਾਰੀ ਗੱਲ ਕਲੀਅਰ ਕਰਾਤੀ। ਹੁਣ ਉਹ ਮੇਰੀ ਲਾਈਫ 'ਚ ਕਦੇ ਵੀ ਨਹੀਂ ਆਊਗੀ।
ਪਹਿਲੀ ਗੱਲ ਤਾਂ ਮੈਨੂੰ ਤੁਹਾਡੇ ਤੋਂ ਇਸ ਚੀਜ਼ ਦੀ ਉਮੀਦ ਹੀ ਨਹੀਂ ਸੀਗੀ ਕਿ ਤੁਸੀਂ ਇਦਾਂ ਕਰੋਗੇ। ਨਾਲੇ ਤੁਸੀਂ ਕਹਿ ਰਹੇ ਹੋ ਕਿ ਹੁਣ ਉਹ ਤੁਹਾਡੀ ਲਾਈਫ 'ਚ ਆਏਗੀ ਨਹੀਂ, ਉਹ ਤਾਂ ਪਿਛਲੇ 6 ਮਹੀਨਿਆਂ ਤੋਂ ਹੀ ਆਪਣੇ ਦੋਵਾਂ ਦੇ ਵਿੱਚ ਆ ਚੁੱਕੀ ਹੈ।
ਯਾਰ ਰੀਆ, ਜੇ ਮੈਂ ਤੇਰੇ ਤੋਂ ਗੱਲ ਲੁਕਾਉਣੀ ਹੁੰਦੀ ਨਾ, ਗੱਲ ਲੁਕੋ ਵੀ ਸਕਦਾ ਸੀਗਾ। ਮੈਨੂੰ ਤਾਂ ਗਿਲਟੀ ਜਿਹਾ ਫੀਲ ਹੋਈ ਜਾਣਾ ਸੀਗਾ। ਮੈਂ ਸੋਚਿਆ ਨਹੀਂ ਕਿ ਰੀਆ ਨਾਲ ਗੱਲ ਸਾਰੀ ਕਰਨੀ ਚਾਹੀਦੀ ਹੈ ਮੈਨੂੰ। ਨਾਲੇ ਜੇ ਤੂੰ ਇਸ ਗਲਤੀ ਦੀ ਮੈਨੂੰ ਕੋਈ ਸਜ਼ਾ ਦੇਣੀ ਆ ਨਾ, ਤੂੰ ਦੇ ਸਕਦੀ ਆ।
ਮੈਂ ਕੌਣ ਹੁੰਨੀ ਆ ਤੁਹਾਨੂੰ ਸਜ਼ਾ ਦੇਣ ਵਾਲੀ? ਆਪਣੇ ਦੋਵਾਂ ਦੇ ਰਿਸ਼ਤੇ 'ਚ ਕਿਸੇ ਤੀਜੇ ਨੂੰ ਲਿਆ ਕੇ ਨਾ ਤੁਸੀਂ ਤੇ ਆਪਣਾ ਰਿਸ਼ਤਾ ਹੀ ਖਤਮ ਕਰ ਲਿਆ, ਤੇ ਹੁਣ ਇਸ ਚੀਜ਼ ਦੀ ਕੋਈ ਮਾਫੀ ਨਹੀਂ।
ਉਹ ਯਾਰ, ਮੇਰੀ ਗੱਲ ਤਾਂ ਸੁਣ ਲੈ, ਤੂੰ ਭੱਜੀ ਹੋਈ ਜਾਨੀ ਆ।
ਸੁਣਨ ਸੁਣਾਉਣ ਨੂੰ ਹੁਣ ਕੁਛ ਨਹੀਂ ਰਹਿ ਗਿਆ। ਮੈਂ ਕਈ ਗਲਤੀਆਂ ਕੀਤੀਆਂ, ਪਰ ਮੈਂ ਤੁਹਾਡੇ ਵਾਂਗੂ ਕਰੈਕਟਰਲੈਸ ਨਹੀਂ ਹੋਈ, ਤੇ ਹੁਣ ਮੇਰਾ ਫਾਈਨਲ ਡਿਸੀਜਨ ਹੈ ਕਿ ਮੈਂ ਹੁਣ ਇੱਥੇ ਨਹੀਂ ਰਹਿਣਾ।
ਤਾਂ ਹੀ ਦੀਦੀ ਕਹਿੰਦੇ ਸੀਗੇ ਕਿ ਰੀਆ ਨੂੰ ਕੋਈ ਗੱਲ ਨਾ ਦੱਸੀ, ਐਵੇਂ ਕਲੇਸ਼ ਹੋ ਜਾਊਗਾ। ਉਹੀ ਗੱਲ ਹੋ ਗਈ।
ਮੈਂ ਅੱਜੂ ਨੂੰ ਫੋਨ ਕਰਾਂ ਕਿ ਨਾ ਕਰਾਂ? ਜੇ ਇਹਨੇ ਰੀਆ ਨਾਲ ਸਾਰੀ ਗੱਲ ਕਰਤੀ, ਇਹ ਪਤੰਦਰ ਵਾਧੂ ਦਾ ਸਿਆਪਾ ਪਾਊਗਾ। ਮੈਂ ਤਾਂ ਇਹੀ ਸੋਚਿਆ ਸੀ, ਜਿੱਦਾਂ ਮੈਂ ਸਾਨਿਆ ਨਾਲ ਪਿਆਰ ਨਾਲ ਗੱਲ ਕੀਤੀ, ਉੱਦਾਂ ਹੀ ਮੈਂ ਪਿਆਰ ਦੇ ਨਾਲ ਰੀਆ ਨੂੰ ਵੀ ਸਮਝਾ ਦੇਣਾ ਸੀ। ਤੇ ਜੇ ਇਹਨੇ ਗੱਲ ਕਰਤੀ, ਬਹੁਤ ਖਲਾਰਾ ਪੈਣਾ, ਮੈਨੂੰ ਤਾਂ ਇੰਨਾ ਪਤਾ ਬਸ।
ਨਾ ਕੀ ਗੱਲ, ਤੂੰ ਖੜੀ ਇਕੱਲੀ ਗੱਲਾਂ ਕਰੀ ਜਾਂਦੀ ਪਈ ਐ? ਨਾਲੇ ਇੱਕ ਗੱਲ ਦੱਸ, ਕੱਲ ਤੂੰ ਪੇਕਿਆਂ ਨੂੰ ਬੜਾ ਫਟਾਫਟ ਗਈ ਸੀ, ਸੁੱਖ ਹੈ ਉੱਧਰ?
ਹਾਂਜੀ ਹਾਂਜੀ ਜੈਸਮੀਨ ਦੀਦੀ, ਸਭ ਕੁਝ ਠੀਕ ਆ।
ਰਾਧਿਕਾ, ਕੁਛ ਗੱਲਾਂ ਨਾ ਇਦਾਂ ਦੀਆਂ ਹੁੰਦੀਆਂ ਨੇ, ਜਿੰਨਾ ਮਰਜ਼ੀ ਲੁਕਾ ਲੋ, ਲੁਕਦੀਆਂ ਨਹੀਂ ਹੁੰਦੀਆਂ।
ਤੁਸੀਂ ਕੀ ਕਹੀ ਜਾਂਦੇ ਹੋ? ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਹੀ।
ਰਾਧਿਕਾ, ਜੇ ਮੈਂ ਤੈਨੂੰ ਦੱਸ ਦਵਾਂ, ਆਪਣੇ ਭਰਾ ਦੇ ਚੱਕਰਾਂ 'ਚ ਤੂੰ ਪੇਕਿਆਂ ਨੂੰ ਤੁਰੀ ਫਿਰਦੀ ਐ, ਫੇਰ ਗੱਲ ਸਮਝ ਆ ਜਾਏਗੀ?
ਦੀਦੀ, ਮੈਂ ਤੁਹਾਡੇ ਸਾਰਿਆਂ ਨਾਲ ਨਾ ਗੱਲ ਕਰਨੀ ਹੋਈ ਸੀ, ਪਰ ਮੈਨੂੰ ਸਮਝ ਹੀ ਨਹੀਂ ਆ ਰਹੀ ਸੀ ਕਿ ਮੈਂ ਗੱਲ ਕਿੱਦਾਂ ਕਰਾਂ।
ਜੇ ਗੱਲ ਕਰਨ ਵਾਲੀ ਹੁੰਦੀ ਨਾ ਘਰੇ ਤੂੰ ਤਾਂ ਹੀ ਕਰਦੀ। ਤੈਨੂੰ ਵੀ ਪਤਾ ਹੈ ਇਹ ਗੱਲ ਕਰਨ ਨਾਲ ਤੇਰੀ ਬੇਇੱਜ਼ਤੀ ਹੈ। ਵੈਸੇ ਅੱਜੂ ਨੇ ਜੋ ਵੀ ਕੀਤਾ ਨਾ, ਬਹੁਤ ਗਲਤ ਕੀਤਾ ਹੈ।
ਦੀਦੀ, ਗਲਤੀਆਂ ਤਾਂ ਇਨਸਾਨ ਕੋਲ ਹੀ ਹੁੰਦੀਆਂ ਨੇ। ਹੁਣ ਜੇ ਅੱਜੂ ਗਲਤੀ ਕਰ ਬੈਠਾ, ਮੈਂ ਰਿਸ਼ਤਾ ਥੋੜੀ ਤੋੜ ਦੂੰਗੀ ਉਹਦੇ ਨਾਲ।
ਰਾਧਿਕਾ, ਬੰਦਾ ਨਾ ਗਲਤੀ ਅਣਜਾਣੇ 'ਚ ਕਰਦਾ ਵੈ। ਵੈਸੇ ਜੋ ਤੇਰੇ ਭਰਾ ਨੇ ਕੀਤਾ, ਉਹ ਅਣਜਾਣੇ 'ਚ ਨਹੀਂ ਕੀਤਾ, ਉਹ ਤਾਂ ਜਾਣਬੁੱਝ ਕੇ ਹੋਇਆ ਵੈ। ਵੈਸੇ ਤੇਰੇ ਪੇਕਿਆਂ ਦਾ ਮਾਮਲਾ ਵੈ, ਮੈਨੂੰ ਵਿੱਚ ਬੋਲਣਾ ਤੇ ਨਹੀਂ ਚਾਹੀਦਾ, ਪਰ ਮੈਨੂੰ ਤਾਂ ਉਹ ਜਵਾਕੜੀ ਜੀ ਤੇ ਤਰਸ ਆਈ ਜਾਂਦਾ ਪਿਆ। ਉਹਦਾ ਪਿਓ ਉਹਦੇ ਨਾਲ ਨਜ਼ਰਾਂ ਕਿੱਦਾਂ ਮਿਲਾਏਗਾ?
ਦੀਦੀ, ਅੱਜੂ ਨੇ ਜੋ ਵੀ ਕੀਤਾ ਨਾ, ਉਹਨੂੰ ਉਸ ਗੱਲ ਦਾ ਬਹੁਤ ਪਛਤਾਵਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਇਸ ਗੱਲ ਬਾਰੇ ਕਿੱਦਾਂ ਪਤਾ ਲੱਗਿਆ?
ਜਿਹੜੀਆਂ ਚੀਜ਼ਾਂ ਲੋਕਾਂ ਤੋਂ ਲੁਕਾ ਕੇ ਕੀਤੀਆਂ ਜਾਣ ਨਾ, ਉਹ ਜ਼ਿਆਦਾ ਦੇਰ ਤੱਕ ਲੁਕੀਆਂ ਨਹੀਂ ਰਹਿੰਦੀਆਂ। ਅੱਜ ਨਹੀਂ ਤਾਂ ਕੱਲ ਇਹ ਗੱਲ ਤਾਂ ਬਾਹਰ ਆਣੀ ਸੀ।
ਚਲੋ ਫਿਰ ਵੀ ਜੇ ਤੁਹਾਨੂੰ ਗੱਲ ਪਤਾ ਹੀ ਲੱਗ ਗਈ ਹੈ, ਮੈਨੂੰ ਤਾਂ ਪਤਾ ਹੋਣਾ ਚਾਹੀਦਾ ਨਾ। ਤੁਹਾਨੂੰ ਇਹ ਗੱਲ ਬਾਰੇ ਕਿਹਨੇ ਜਾਣਕਾਰੀ ਦਿੱਤੀ ਹੈ?
ਸੁਣ ਫਿਰ ਭੋਲੀਏ, ਕੱਲ ਨਾ ਹਰਦੀਪ ਆਈ ਸੀ। ਤੇਰੀ ਕਿਸਮਤ ਚੰਗੀ ਸੀ ਤੂੰ ਘਰੇ ਨਹੀਂ ਸੀ, ਉਹਨੇ ਤਾਂ ਤੇਰੀ ਚੰਗੀ ਲਾਪਾ ਕਰਨੀ ਸੀ। ਉਹ ਸਾਨੀਆ ਕੁੜੀ ਅਮਨ ਦੀ ਰਿਸ਼ਤੇਦਾਰੀ ਚੋਂ ਨਿਕਲੀ ਤੇ ਅਮਨ ਹਰਦੀਪ ਦੀ ਗੁਆਂਢਣ, ਫਿਰ ਗੱਲ ਤਾਂ ਬਾਹਰ ਨਿਕਲਣੀ ਸੀ।
ਅਮਨ ਨਾ ਪੂਰੇ ਕਲੇਸ਼ ਦੇ ਮੂਡ 'ਚ ਸੀ, ਪਹਿਲੇ ਤੇਰੇ ਨਾਲ ਫਿਰ ਅੱਜੂ ਨਾਲ। ਹਰਦੀਪ ਮੈਨੂੰ ਕਹਿੰਦੀ ਮੈਂ ਹੀ ਉਹਨੂੰ ਰੋਕ ਲਿਆ, ਉਹ ਤਾਂ ਆਪਣੇ ਨੰਬਰ ਬਣਾ ਗਈ ਨਾ ਕਹਿ ਕੇ। ਜਿੰਨੀ ਜਲਦੀ ਹੋ ਸਕਦਾ ਨਾ ਇਸ ਗੱਲ ਨੂੰ ਜਲਦੀ ਨਿਬੇੜ ਲੈ, ਤੇਰੇ ਭਰਾ ਕਰਕੇ ਨਾ ਸਾਡੇ ਘਰ 'ਚ ਕਲੇਸ਼ ਪੈ ਜਾਣਾ।
ਉਹ ਰੀਆ, ਮੇਰੀ ਗੱਲ ਤਾਂ ਸੁਣ ਲੈ, ਕਿਉਂ ਜਵਾਕਾਂ ਵਾਲੀਆਂ ਗੱਲਾਂ ਕਰਨ ਲੱਗੀ ਹੋਈਆਂ, ਲੋਕਾਂ ਨੂੰ ਤਮਾਸ਼ਾ ਦਿਖਾਉਣ ਲੱਗੀ ਆਂ? ਜੇ ਤੂੰ ਜਾਣਾ ਨਾ, ਮੰਮੀ ਨੂੰ ਆਂਦੇ ਫਿਰ ਚੱਲ ਜੀ।
ਮੇਰਾ ਨਾ ਹੱਥ ਛੱਡ ਦਿਓ, ਮੈਨੂੰ ਜਾ ਲੈਣ ਦਿਓ, ਮੈਨੂੰ ਐਵੇਂ ਗੁੱਸਾ ਨਾ ਚੜਾਓ।
ਯਾਰ, ਜੇ ਮੈਂ ਗਲਤੀ ਕੀਤੀ ਆ, ਤੈਨੂੰ ਸਾਰਾ ਕੁਝ ਦੱਸ ਵੀ ਤਾਂ ਰਿਹਾ, ਮੈਂ ਕਿਹੜਾ ਤੇਰੇ ਕੋਲ ਕਿਸੇ ਗੱਲ ਦਾ ਲੁਕੋ ਰੱਖਿਆ?
ਮੈਨੂੰ ਨਾ ਇਹ ਸਭ ਚੀਜ਼ਾਂ ਦੱਸ ਕੇ ਉਹ ਜਿਹੜੀ ਕੁੜੀ ਨਾਲ ਤੁਸੀਂ 6 ਮਹੀਨੇ ਪਹਿਲਾਂ ਮਹਾਨ ਕੰਮ ਕੀਤਾ ਨਾ, ਉਹਦੇ ਤੇ ਪਰਦਾ ਹੀ ਪਾ ਰਹੇ ਹੋ।
ਰੀਆ, ਆਹ ਤਾਂ ਕੋਈ ਗੱਲ ਨਹੀਂ ਬਣੀ ਨਾ, ਤੂੰ ਹੁਣ ਮੈਨੂੰ ਤਾਨੇ ਮਿਹਣੇ ਮਾਰਨ ਲੱਗ ਗਈ ਆ। ਤੂੰ ਵੀ ਤਾਂ ਗਲਤੀਆਂ ਕੀਤੀਆਂ ਹੀ ਆ, ਮੈਂ ਕਦੇ ਤੈਨੂੰ ਤਾਨਾ ਮਿਹਣਾ ਮਾਰਿਆ?
ਮੈਂ ਮੰਨਦੀ ਹਾਂ ਕਿ ਮੈਂ ਕੀਤੀਆਂ ਨੇ ਗਲਤੀਆਂ, ਪਰ ਮੈਂ ਆਪਣੀਆਂ ਗਲਤੀਆਂ ਨਾ ਚਾਰ ਬੰਦਿਆਂ ਸਾਹਮਣੇ ਦੱਸ ਸਕਦੀ ਹਾਂ ਤੇ ਗਲਤ ਪ੍ਰੂਵ ਨਹੀਂ ਹੋਊਂਗੀ। ਤੁਸੀਂ ਦੱਸੋ, ਤੁਸੀਂ ਦੱਸੋਗੇ ਆਪਣੀ ਇਹ ਗਲਤੀ ਚਾਰ ਬੰਦਿਆਂ 'ਚ?
ਕੀ ਗੱਲ ਪੁੱਤ, ਤੂੰ ਕਿੱਥੇ ਨੂੰ ਫੇਰ ਅੱਜ ਬੈਗ ਚੱਕਿਆ? ਇਹਨੇ ਤੈਨੂੰ ਕਿਹਾ ਕੁਛ? ਇਹਨੂੰ ਤਾਂ ਮੈਂ ਫੰਡ ਦਊਂਗੀ। ਚੱਲ ਤੂੰ ਅੰਦਰ।
ਮੰਮੀ, ਜੇ ਇਹਨਾਂ ਨੇ ਮੈਨੂੰ ਕੁਝ ਕਿਹਾ ਵੀ ਹੁੰਦਾ ਨਾ ਤੇ ਸ਼ਾਇਦ ਮੈਂ ਅੱਜ ਇੱਥੋਂ ਘਰ ਛੱਡ ਕੇ ਜਾਂਦੀ ਨਾ, ਪਰ ਜਿਹੜੀ ਗਲਤੀ ਇਹਨਾਂ ਨੇ ਕੀਤੀ ਹੈ ਨਾ, ਮੇਰੇ ਅਸੂਲ ਦੇ ਮੁਤਾਬਿਕ ਮੇਰੇ ਕੋਲ ਉਹਦੀ ਕੋਈ ਮਾਫੀ ਨਹੀਂ ਹੈ।
ਤੇ ਤੂੰ ਬੁੱਤ ਬਣ ਕੇ ਖੜਾ, ਕੀ ਕਿਹਾ ਤੂੰ ਕੁੜੀ ਨੂੰ? ਦੱਸਦਾ ਕਿ ਫਿਰ ਮੈਂ ਆਪਣੇ ਹਿਸਾਬ ਨਾਲ ਪੁੱਛਾਂ?
ਮੰਮੀ, ਇਹਨਾਂ ਨੇ ਤੁਹਾਨੂੰ ਆਪਣੇ ਮਹਾਨ ਕੰਮ ਬਾਰੇ ਕੁਝ ਨਹੀਂ ਦੱਸਣਾ। ਇਹ ਨਾ ਬਾਹਰ ਕਿਸੇ ਕੁਆਰੀ ਕੁੜੀ ਨਾਲ ਤੁਰੇ ਫਿਰਦੇ ਨੇ ਤੇ ਇਹ ਗੱਲ ਮੈਨੂੰ ਬਾਹਰੋਂ ਕਿਤੋਂ ਨਹੀਂ ਪਤਾ ਲੱਗੀ, ਇਹਨਾਂ ਨੇ ਆਪ ਹੀ ਦੱਸੀ ਹੈ।
ਹਾਂ ਬਈ, ਕੀ ਸੁਣਦੀ ਪਈ ਆ ਮੈਂ? ਰੀਆ ਸੱਚ ਬੋਲਦੀ ਪਈ ਆ?
ਹਾਂਜੀ ਮੰਮੀ, ਸੀਗਾ ਮੇਰਾ ਇੱਕ ਕੁੜੀ ਨਾਲ ਬਾਹਰ ਰਿਲੇਸ਼ਨ, ਨਾਲੇ ਹੁਣ ਉਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ, ਨਾਲੇ ਉਸ ਗਲਤੀ ਦੀ ਮਾਫੀ ਮੈਂ ਰੀਆ ਕੋਲੋਂ ਮੰਗ ਚੁੱਕਾ।
ਨਾ ਤੈਨੂੰ ਸ਼ਰਮ ਨਾ ਆਈ? ਇੱਕ ਤੂੰ ਗਲਤੀ ਕਰਦਾ ਪਿਆ, ਇੱਕ ਉਹੀ ਗਲਤੀ ਦੀ ਮਾਫੀ ਤੂੰ ਰੀਆ ਕੋਲ ਮੰਗਦਾ ਪਿਆ। ਤੂੰ ਕੀ ਸਮਝਦਾ ਪਿਆ ਉਹ ਤੈਨੂੰ ਮਾਫ ਕਰ ਦੂਗੀ?
ਇਹੀ ਗੱਲ ਤਾਂ ਮੰਮੀ ਇਹਨਾਂ ਨੂੰ ਮੈਂ ਕਹਿ ਰਹੀ ਹਾਂ ਕਿ ਜਿਹੜੀ ਗਲਤੀ ਇਹਨਾਂ ਨੇ ਕੀਤੀ ਹੈ ਉਸ ਚੀਜ਼ ਦੀ ਮੇਰੇ ਕੋਲ ਤਾਂ ਕੋਈ ਮਾਫੀ ਹੈ ਨਹੀਂ। ਨਾਲੇ ਇਹਨਾਂ ਦੇ ਆਪ ਦੇ ਘਰੇ 8 ਸਾਲ ਦੀ ਕੁੜੀ ਹੈ, ਹੋਰ 5 ਕੁ ਸਾਲ ਨੂੰ ਉਹਨੇ ਜਵਾਨ ਹੋ ਜਾਣਾ। ਇਹਨਾਂ ਨੂੰ ਇਹੋ ਜਿਹੀ ਹਰਕਤ ਕਰਦੇ ਸ਼ਰਮ ਨਹੀਂ ਆਈ?
ਮੰਮੀ, ਮੈਂ ਜਦੋਂ ਵੀ ਸਵੇਰੇ ਕੰਮ ਤੇ ਜਾਂਦਾ ਸੀਗਾ ਨਾ, ਮੇਰਾ ਇਹਦੇ ਨਾਲ ਕਲੇਸ਼ ਹੋ ਜਾਂਦਾ ਸੀ ਤੇ ਉਹ ਕੁੜੀ ਮੇਰਾ ਦੁੱਖ ਦਰਦ ਸਮਝਦੀ ਸੀ। ਗੱਲਾਂ ਗੱਲਾਂ 'ਚ ਅਸੀਂ ਇੱਕ ਦੂਜੇ ਦੇ ਕਿੰਨਾ ਕਲੋਜ਼ ਹੋ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ। ਪਰ ਮੈਂ ਉਸ ਕੁੜੀ ਨਾਲ ਕਦੇ ਗਲਤ ਨਹੀਂ ਹੋਇਆ, ਮੈਂ ਇਹਨੂੰ ਕਿੰਨੀ ਵਾਰੀ ਸਮਝਾ ਚੁੱਕਾ।
ਆ ਦੇਖ ਲਓ ਮੰਮੀ, ਹੁਣ ਇਹ ਸਾਰਾ ਬਲੇਮ ਮੈਨੂੰ ਦਿੰਦੇ ਪਏ ਨੇ ਕਿ ਮੈਂ ਇਹਨਾਂ ਨਾਲ ਠੀਕ ਨਹੀਂ ਸੀ, ਤਾਂ ਕਰਕੇ ਇਹ ਬਾਹਰ ਰਿਲੇਸ਼ਨ ਚ ਆ ਗਏ।
ਨਾ ਮੈਨੂੰ ਨਾ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ। ਜਦੋਂ ਉਹ 2 ਦਿਨ ਆਪਣੀ ਸਹੇਲੀ ਘਰ ਗਈ ਸੀ ਤਾਂ ਤੂੰ ਕੀ ਕਹਿੰਦਾ ਸੀ? ਪਤਾ ਨਹੀਂ ਕਿੱਥੇ ਗਈ ਹੈ, ਮੈਂ ਨਹੀਂ ਰਹਿਣਾ ਉਹਦੇ ਨਾਲ। ਤਾਂ ਹੁਣ ਤੂੰ ਨਾ ਹੁਣ ਮੈਨੂੰ ਇਹ ਦੱਸ, ਉਹ ਪੇਕੇ ਨਾ ਜਾਵੇ ਤਾਂ ਹੋਰ ਕਿੱਥੇ ਜਾਵੇ? ਤੇ ਤੈਨੂੰ ਕੱਢਾਂ ਮੈਂ ਧੱਕੇ ਮਾਰ ਕੇ ਬਾਹਰ।
ਮੰਮੀ, ਤੁਸੀਂ ਇਹਨਾਂ ਨੂੰ ਜੋ ਕਹਿਣਾ ਕਹੋ, ਨਹੀਂ ਕਹਿਣਾ ਤੁਹਾਡੀ ਮਰਜ਼ੀ, ਪਰ ਮੇਰਾ ਫਾਈਨਲ ਹੈ, ਮੈਂ ਇਸ ਘਰ 'ਚ ਨਹੀਂ ਰਹਿਣਾ।
ਯਾਰ ਰੀਆ, ਮੈਨੂੰ ਨਾ ਅੰਸ਼ੂ ਦੀ ਸਹੁੰ ਲੱਗੇ।
ਖਬਰਦਾਰ, ਜਿਹੜਾ ਆਪਣੀ ਧੀ ਦਾ ਤੇ ਆਪਣੀ ਜਨਾਨੀ ਦਾ ਸਕਾ ਨਹੀਂ ਹੋਇਆ, ਉਹ ਹੋਰ ਕਿਸੇ ਦਾ ਕੀ ਹੋਏਗਾ? ਮੇਰਾ ਨਾ ਹੁਣ ਹੋਰ ਟਾਈਮ ਵੇਸਟ ਨਾ ਕਰੋ, ਮੈਂ ਜਾਣਾ ਹੈ ਤੇ ਮਤਲਬ ਜਾਣਾ ਹੈ।
ਮੰਮੀ, ਤੁਸੀਂ ਸਮਝਾਓ ਇਹਨੂੰ।
ਗਲਤੀਆਂ ਤੂੰ ਕਰੇ ਤੇ ਸਮਝਾਵਾਂ ਉਹਨੂੰ ਮੈਂ? ਪੁੱਤ, ਜਿੱਦਾਂ ਤੇਰਾ ਦਿਲ ਕਰਦਾ ਨਾ, ਤੂੰ ਉਦਾਂ ਹੀ ਕਰ।
ਅੰਸ਼ੂ, ਉਤਾਰ ਬੈਗ, ਚੱਲ ਨਾਨੀ ਘਰ ਚਲੀਏ।
ਮੰਮੀ, ਨਾਨੀ ਘਰੇ ਇਹੋ ਜਿਹਾ ਕੀ ਹੋ ਗਿਆ? ਤੁਸੀਂ ਸਾਰੇ ਜਣ ਲੜ ਕੇ ਹਟੇ ਹੋ?
ਜੋ ਵੀ ਹੋਇਆ ਨਾ, ਤੈਨੂੰ ਦੱਸਣ ਵਾਲੀ ਗੱਲ ਨਹੀਂ ਹੈਗੀ। ਤੈਨੂੰ ਮੈਂ ਜਿੰਨਾ ਕਹਿਣਾ ਓਨਾ ਹੀ ਕਰ, ਬੈਗ ਉਤਾਰ।
ਤੇਰੇ ਸਾਰੇ ਕਲੇਸ਼ ਪਾਏ ਹੋਏ ਆ। ਹੁਣ ਮੈਨੂੰ ਐ ਨਾ ਕਹੀਂ ਵੀ ਉਹਦੀ ਮਾਂ ਵੱਲ ਜਾ ਕੇ ਨਿਬੇੜੋ। ਮੈਂ ਕੁਛ ਨਹੀਂ ਕਰਨਾ।
ਇਹ ਜਿਹੜੇ ਹਿਸਾਬ ਨਾਲ ਮੇਰਾ ਫੋਨ ਬਾਰ-ਬਾਰ ਕੱਟੀ ਜਾਂਦਾ ਪਿਆ ਨਾ ਤੇ ਚੱਕਦਾ ਨਹੀਂ ਪਿਆ, ਮੈਨੂੰ ਲੱਗਦਾ ਇਹਨੇ ਗੱਲ ਕਰਤੀ ਤੇ ਸਿਆਪਾ ਪੈ ਚੁੱਕਾ ਹੋਇਆ।
ਰਾਧਿਕਾ, ਕੀ ਹੋਇਆ? ਮੈਂ ਤੈਨੂੰ ਨਾ ਚਾਰ ਪੰਜ ਵਾਜਾਂ ਮਾਰ ਛੱਡੀਆਂ, ਤੂੰ ਕੋਈ ਜਵਾਬ ਹੀ ਨਹੀਂ ਦਿੱਤਾ।
ਅੱਛਾ, ਫਿਰ ਮੰਮੀ ਮੇਰਾ ਧਿਆਨ ਨਹੀਂ ਹੋਣਾ। ਦੱਸੋ, ਕੋਈ ਕੰਮ ਸੀਗਾ?
ਮੈਂ ਕਹਿੰਦੀ ਸੀਗੀ ਵੀ ਸਬਜ਼ੀ ਮੈਂ ਬਣਾਤੀ ਏ ਤੇ ਥੱਲੇ ਆ ਜਾਓ, ਫੁਲਕੇ ਫਲਕੇ ਲਾ ਲੈਂਦੇ ਆ ਤੇ ਰੋਟੀ ਖਾ ਲੈਂਦੇ ਆ। ਕੀ ਗੱਲ, ਤੇਰਾ ਧਿਆਨ ਕਿੱਥੇ ਵੜਿਆ ਹੋਇਆ ਹੈ?
ਉਹ ਨਹੀਂ ਨਹੀਂ ਮੰਮੀ, ਮੇਰਾ ਧਿਆਨ ਕਿੱਥੇ ਹੋਣਾ। ਚਲੋ ਆਜੋ, ਰੋਟੀ ਖਾਣੇ ਆ, ਫੁਲਕੇ ਮੈਂ ਲਾ ਦਿੰਨੀ ਆ।
ਨਾ ਬਹਿ ਜਾ, ਬਹਿ ਜਾ। ਨਾਲੇ ਤੂੰ ਕਹਿੰਨੀ ਐ ਵੀ ਮੇਰੀ ਸੱਸ ਨਹੀਂ, ਤੁਸੀਂ ਮੇਰੇ ਮਾਂ ਹੋ, ਤੇ ਨਾਲੇ ਆਪਣੀ ਮਾਂ ਕੋਲੋਂ ਹੀ ਗੱਲਾਂ ਲੁਕਾਈ ਜਾਨੀ ਐ। ਪੁੱਤ, ਮੈਨੂੰ ਤਾਂ ਸਾਫ਼ ਦਿਸਦਾ ਪਿਆ ਵੀ ਤੈਨੂੰ ਕੋਈ ਪਰੇਸ਼ਾਨੀ ਐ। ਦੱਸ, ਕੀ ਪਰੇਸ਼ਾਨੀ ਐ? ਮੈਨੂੰ ਪਤਾ ਹੈ ਤੂੰ ਅੱਜੂ ਦੀ ਗੱਲ ਤੋਂ ਪਰੇਸ਼ਾਨ ਐ। ਅੱਜੂ ਨੂੰ ਲੈ ਕੇ ਨਾ ਮੈਂ ਤੈਨੂੰ ਕੋਈ ਤਾਨਾ ਮਿਹਣਾ ਨਹੀਂ ਮਾਰਨ ਆਈ। ਇਹ ਦੱਸ ਦੇ ਵੀ ਸਭ ਕੁਝ ਠੀਕ ਹੈ ਨਾ?
ਮੰਮੀ, ਇਹੀ ਚੱਕਰ ਦੇ ਵਿੱਚ ਨਾ ਮੈਂ ਬਾਰ-ਬਾਰ ਅੱਜੂ ਨੂੰ ਫੋਨ ਲਾਈ ਜਾਂਦੀ ਪਈ ਆ, ਨਾ ਉਹ ਚੱਕਦਾ ਪਿਆ, ਬਾਰ-ਬਾਰ ਕੱਟੀ ਜਾਂਦਾ ਪਿਆ ਫੋਨ। ਪਤਾ ਹੀ ਨਹੀਂ ਉਧਰ ਕੀ ਹੁੰਦਾ ਹੋਣਾ। ਇਹ ਵੀ ਨਹੀਂ ਪਤਾ ਅੱਗੋਂ ਸਭ ਕੁਝ ਠੀਕ ਹੋਊਗਾ ਕਿ ਨਹੀਂ ਹੋਊਗਾ।
ਜਿਸ ਘਰ 'ਚ ਤੇਰੇ ਵਰਗੀ ਸਿਆਣੀ ਧੀ ਹੋਵੇ ਨਾ, ਉੱਥੇ ਸਭ ਕੁਝ ਠੀਕ ਹੀ ਹੁੰਦਾ ਹੈ। ਕੋਈ ਲੜਾਈ ਝਗੜਾ ਨਹੀਂ ਹੁੰਦਾ।
ਨਾਲੇ ਇਹ ਮੈਨੂੰ ਦੱਸ ਵੀ ਅੱਜੂ ਉਹਦੇ ਚੱਕਰਾਂ 'ਚ ਪੈ ਕਿੱਦਾਂ ਗਿਆ?
ਮੰਮੀ, ਜਿਸ ਘਰ ਦੇ ਵਿੱਚ ਹਰ ਵੇਲੇ ਕਲੇਸ਼ ਰਹੂਗਾ ਤੇ ਜਨਾਨੀ ਵੱਲੋਂ ਹਰ ਵੇਲੇ ਬੇਇੱਜ਼ਤੀ ਮਿਲੂਗੀ ਆਦਮੀ ਨੂੰ। ਜੇ ਉਹਨੂੰ ਬਾਹਰ ਕਿਤੇ ਨਾ ਕਿਤੇ ਸਹਾਰਾ ਮਿਲਦਾ ਪਿਆ, ਉਹ ਤਾਂ ਲਊਗਾ ਨਾ। ਬਸ ਅੱਜੂ ਵੀ ਨਾ ਇਹੀ ਚੱਕਰਾਂ 'ਚ ਫਸ ਗਿਆ।
ਰਾਧਿਕਾ, ਕਿਤੇ ਤਾਂ ਤੇਰੀ ਭਰਜਾਈ ਨੇ ਨਾ ਅੱਜੂ ਦਾ ਲਹੂ ਪੀਣਾ ਕਰਤਾ ਸੀਗਾ। ਜਿੰਨੀ ਗਲਤੀ ਅੱਜੂ ਦੀ ਹੈ ਨਾ, ਉਨੀ ਹੀ ਗਲਤੀ ਰੀਆ ਦੀ ਵੀ ਹੈਗੀ ਹੈ।
ਹਾਂਜੀ ਮੰਮੀ, ਅੱਜੂ ਕੋਲੋਂ ਨਾ ਬਸ ਆਹ ਲੜਾਈ ਕਲੇਸ਼ ਕਰਕੇ ਨਾ ਗਲਤੀ ਜੀ ਹੋ ਗਈ। ਹੁਣ ਮੈਨੂੰ ਇੰਨਾ ਪਤਾ, ਮੇਰਾ ਭਰਾ ਨਾ ਪਛਤਾਉਂਦਾ ਬਹੁਤ ਪਿਆ।
ਜੇ ਉਹਨੂੰ ਗਲਤੀ ਦਾ ਅਹਿਸਾਸ ਹੋ ਹੀ ਗਿਆ ਨਾ, ਤੇ ਫਿਰ ਉਹ ਪਛਤਾਉਂਦਾ ਕਿਉਂ ਪਿਆ? ਨਾਲੇ ਤੂੰ ਫਿਕਰ ਨਾ ਕਰ, ਅੱਜੂ ਨਾਲ ਨਾ ਕੁਛ ਗਲਤ ਨਹੀਂ ਹੁੰਦਾ।
ਹਾਂਜੀ ਮੰਮੀ, ਪਰ ਤੁਹਾਨੂੰ ਇੰਨਾ ਪਤਾ, ਜੈਸਮੀਨ ਦੀਦੀ ਨਾ ਮੈਨੂੰ ਅੱਜੂ ਦੇ ਚੱਕਰ ਦੇ ਗੱਲਾਂ ਗੱਲਾਂ ਦੇ ਵਿੱਚ ਬੜੀਆਂ ਗੱਲਾਂ ਸੁਣਾ ਕੇ ਗਏ ਨੇ।
ਇਹ ਤਾਂ ਮੈਨੂੰ ਨਾ ਪਤਾ ਹੀ ਸੀਗਾ ਵੀ ਜੈਸਮੀਨ ਨੇ ਨਾ ਤੈਨੂੰ ਟੀਚਰਾਂ ਬਹੁਤ ਕਰਨੀਆਂ ਹੈ, ਪਰ ਇਹਦੇ ਵਿੱਚ ਜੈਸਮੀਨ ਦਾ ਕੋਈ ਕਸੂਰ ਨਹੀਂ, ਉਹਦੇ ਵਿੱਚ ਹਰਦੀਪ ਬੋਲਦੀ ਪਈ ਹੈ।
ਪਰ ਮੰਮੀ, ਜੈਸਮੀਨ ਦੀ ਨੂੰ ਇਹ ਚੀਜ਼ ਕਿਉਂ ਨਹੀਂ ਸਮਝ ਆਉਂਦੀ? ਉਹਨਾਂ ਨੇ ਸਾਰੀ ਜ਼ਿੰਦਗੀ ਤਾਂ ਸਾਡੇ ਨਾਲ ਹੀ ਰਹਿਣਾ, ਪਰ ਉਹ ਹਰਦੀਪ ਭਾਬੀ ਦੀਆਂ ਗੱਲਾਂ 'ਚ ਕਿਉਂ ਆ ਜਾਂਦੇ ਨੇ ਫਿਰ?
ਕਿਤੇ ਨਾ ਕਿਤੇ ਨਾ ਮੈਨੂੰ ਇਹ ਲੱਗਦਾ ਹੈ ਵੀ ਜੈਸਮੀਨ ਤੇਰੇ ਨਾਲ ਨਾ ਜਾਣ ਕੇ ਕਲੇਸ਼ ਪਾਣਾ ਚਾਹੁੰਦੀ ਹੈ।
ਕਿਉਂ ਮੰਮੀ, ਜੈਸਮੀਨ ਦੀਦੀ ਨੂੰ ਮੇਰੇ ਨਾਲ ਕਲੇਸ਼ ਪਾ ਕੇ ਕੀ ਮਿਲਣਾ?
ਉਹ ਤੇਰੇ ਨਾਲ ਕਲੇਸ਼ ਤਾਂ ਪਾਉਂਦੀ ਏ ਵੀ ਘਰ ਦੇ ਵਿੱਚ ਕਲੇਸ਼ ਵਾਲਾ ਮਾਹੌਲ ਬਣੇ ਤੇ ਉਹ ਆਨੀ ਬਹਾਨੀ ਤੇਰੇ ਕੋਲੋਂ ਲੱਡੂ ਖੋਹ ਲਵੇ। ਮਾਂ ਉਹਦੀ ਉਹਨੂੰ ਨਹੀਂ ਬੁਲਾਉਂਦੀ ਪਈ, ਭਰਾ ਉਹਦੇ ਨੇ ਉਹਦੇ ਕੋਲੋਂ ਰੱਖੜੀ ਨਹੀਂ ਬਣਾਈ, ਘਰ ਵਾਲਾ ਉਹਦੇ ਨਾਲ ਨਹੀਂ ਚੱਜ ਨਾਲ ਬੋਲਦਾ ਪਿਆ। ਉਹ ਇਹੀ ਗੱਲ ਤੋਂ ਨਾ ਸੋਚਦੀ ਪਈ ਹੈ ਕਿ ਲੱਡੂ ਦੇ ਕੇ ਤਾਂ ਮੈਂ ਪਛਤਾਉਂਦੀ ਪਈ ਹਾਂ। ਜੇ ਗੁੱਸੇ ਦੇ ਵਿੱਚ ਆ ਕੇ ਨਾ ਜੈਸਮੀਨ ਤੈਨੂੰ ਕੁਛ ਉਲਟਾ ਸਿੱਧਾ ਬੋਲੇ ਤੇ ਤੂੰ ਚੁੱਪ ਹੀ ਰਹੀਂ।
ਹਾਂਜੀ ਮੰਮੀ, ਮੈਂ ਤਾਂ ਮੂਹਰੇ ਜਵਾਬ ਹੀ ਨਹੀਂ ਦਿੰਦੀ। ਉਹ ਤਾਂ ਸਗੋਂ ਮੇਰੇ ਦੋ ਚਪੇੜਾਂ ਵੀ ਮਾਰ ਲੈਣਗੇ ਨਾ, ਮੈਂ ਤਾਂ ਵੀ ਛੂੰ ਨਹੀਂ ਕਰੂੰਗੀ, ਕਿਉਂਕਿ ਮੈਨੂੰ ਪਤਾ ਉਹਨਾਂ ਨੇ ਸਾਨੂੰ ਲੱਡੂ ਦੇ ਕੇ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ।
ਚਲ ਆ ਹੁਣ ਥੱਲੇ, ਰੋਟੀ ਬਣਾਈਏ ਤੇ ਰੋਟੀ ਖਾਈਏ।
ਅੰਸ਼ੂ, ਤੂੰ ਨਾ ਮੇਰਾ ਪੂਰੇ ਰਾਹ 'ਚ ਹੀ ਸਿਰ ਖਾਂਦੀ ਆਈ ਹੈ, ਜੇ ਹੁਣ ਕੁਛ ਹੋਰ ਪੁੱਛਿਆ ਨਾ ਤੇ ਫਿਰ ਦੇਖ ਲਈ।
ਤੂੰ ਕੁੜੀਏ ਬੈਗ ਚੱਕੀ ਆਈ ਆਂ, ਘਰੇ ਸੁੱਖ ਤਾਂ ਹੈ?
ਨਾਨੀ, ਮੈਂ ਨਾ ਇੱਕੋਦਮ ਟਿਊਸ਼ਨੋਂ ਆਈ ਤੇ ਮੰਮੀ ਨੇ ਨਾ ਮੇਰਾ ਬੈਗ ਗੇਟ 'ਤੇ ਰਖਵਾਤਾ ਤੇ ਮੈਨੂੰ ਉੱਥੋਂ ਦੀ ਇੱਥੇ ਤੱਕ ਤੁਰਾਉਂਦੇ ਲੈ ਕੇ ਆਏ ਨੇ, ਗੱਲ ਵੀ ਨਹੀਂ ਦੱਸਦੇ ਪਏ।
ਕੁਛ ਗੱਲਾਂ ਪੁੱਤ ਏਦਾਂ ਦੀਆਂ ਹੀ ਹੁੰਦੀਆਂ ਜਿਹੜੀਆਂ ਬੱਚਿਆਂ ਨੂੰ ਨਹੀਂ ਦੱਸਣ ਵਾਲੀਆਂ ਹੁੰਦੀਆਂ। ਜਾਂ ਅੰਦਰ ਏਸੀ ਲੱਗਿਆ ਹੋਇਆ, ਜਾ ਕੇ ਬੈਠ ਅੰਦਰ।
ਨਾ ਕੀ ਗੱਲ, ਸਾਰਾ ਧਿਆਨ ਆਪਦੀ ਦੋਹਤੀ ਵੱਲ ਹੀ ਹੈ, ਧੀ ਵੱਲ ਕੋਈ ਧਿਆਨ ਨਹੀਂ? ਉਹਨੂੰ ਨਹੀਂ ਕਹਿਣਾ ਹੁੰਦਾ ਵੀ ਧੀਏ ਆ ਕੇ ਬਹਿ ਜਾ?
ਨਾ ਕੀ ਗੱਲ, ਤੂੰ ਬਗਾਨੇ ਘਰੇ ਆਈ ਆਂ? ਬਹਿ ਜਾ, ਤੇਰਾ ਆਪਣਾ ਘਰ ਆ।
ਜਿੱਦਾਂ ਤੂੰ ਬੈਗ ਚੱਕ ਕੇ ਲੈ ਕੇ ਆਈ ਆ, ਮੈਨੂੰ ਨਹੀਂ ਲੱਗਦਾ ਘਰੇ ਸੌਖਾ।
ਮੰਮੀ, ਤੁਸੀਂ ਮੈਨੂੰ ਹੁਣ ਪੁੱਛੋਗੇ ਤਾਂ ਸਹੀ ਵੀ ਤੂੰ ਕਿਉਂ ਆਈ ਐ, ਤੈਨੂੰ ਆਣਾ ਨਹੀਂ ਸੀ ਚਾਹੀਦਾ, ਸਹੁਰੇ ਰਹਿ ਲੈਂਦੀ। ਪਰ ਮੇਰੇ ਕੋਲ ਇੰਨੀਆਂ ਗੱਲਾਂ ਦਾ ਟਾਈਮ ਹੈ ਨਹੀਂ। ਮੈਂ ਸਿੱਧਾ ਔਨ the point ਆ ਕੇ ਗੱਲ ਕਰਦੀ ਆ। ਜਵਾਈ ਤੁਹਾਡਾ ਬਾਹਰ ਕਿਸੇ ਕੁੜੀ ਨਾਲ ਨਾ ਖੇ ਖਾਂਦਾ ਫਿਰਦਾ ਹੈ। ਤੁਸੀਂ ਆਪ ਦੱਸੋ, ਜਿਹੜੀ ਕੁੜੀ ਦਾ ਹਸਬੈਂਡ ਬਾਹਰ ਕੁੜੀ ਨਾਲ ਚੱਕਰ ਚਲਾਈ ਫਿਰਦਾ ਹੋਵੇ, ਉਹ ਭਲਾ ਸਹੁਰੇ ਵਸ ਜੂਗੀ?
ਮੈਂ ਨਹੀਂ ਮੰਨਦੀ ਵੀ ਅੱਜੂ ਇਦਾਂ ਦੀ ਕੋਈ ਹਰਕਤ ਕਰ ਸਕਦਾ। ਨਾਲੇ ਉਹਨੇ ਜੇ ਇਦਾਂ ਦਾ ਕੋਈ ਕੰਮ ਕੀਤਾ ਸੀ, ਉਹਨੇ ਕਿਉਂ ਕੀਤਾ, ਇਹ ਨਹੀਂ ਤੂੰ ਪੁੱਛਣ ਦੀ ਕੋਸ਼ਿਸ਼ ਕੀਤੀ?
ਤੁਹਾਡਾ ਲਾਡਲਾ ਜਵਾਈ ਇਸ ਸਭ ਦੀ ਕਸੂਰਵਾਰ ਨਾ ਮੈਨੂੰ ਕਹਿੰਦਾ ਪਿਆ ਵੈ। ਉਹ ਕਹਿੰਦੇ ਤੂੰ ਮੈਨੂੰ ਟਾਈਮ ਨਹੀਂ ਸੀ ਦਿੰਦੀ, ਤੂੰ ਮੇਰੇ ਨਾਲ ਲੜਦੀ ਰਹਿੰਦੀ ਸੀ, ਤੂੰ ਮੇਰੇ ਨਾਲ ਕਲੇਸ਼ ਕਰਦੀ ਸੀ, ਤਾਂ ਕਰਕੇ ਮੈਨੂੰ ਜੋ ਸਹੀ ਲੱਗਾ ਉਹ ਮੈਂ ਕਰਤਾ।
ਜਿਸ ਹਿਸਾਬ ਨਾਲ ਤੂੰ ਬੈਗ ਚੱਕ ਕੇ ਲੈ ਕੇ ਆਈ ਆ ਨਾ, ਰਾਹ ਚ ਆਉਂਦੀ ਨੇ ਕੁਛ ਤਾਂ ਸੋਚੀ ਹੋਣਾ ਵੀ ਅੱਗੇ ਕੀ ਕਰਨਾ ਗਾ। ਦੱਸ ਫਿਰ ਮੈਨੂੰ ਕੀ ਸੋਚਿਆ?
ਮੰਮੀ, ਮੈਂ ਤਾਂ ਆਪਣਾ ਮਨ ਬਣਾ ਲਿਆ। ਕੱਲ ਨੂੰ ਤੁਸੀਂ ਮੇਰੇ ਨਾਲ ਕਚਹਿਰੀ ਚੱਲੋ ਤੇ ਉੱਥੇ ਜਾ ਕੇ ਸਾਰੇ ਕਾਗਜ਼ ਪੱਤਰ ਤਿਆਰ ਕਰਵਾਓ। ਮੇਰਾ ਫਾਈਨਲ ਹੈ, ਮੈਂ ਇਸ ਬੰਦੇ ਨਾਲ ਨਹੀਂ ਰਹਿਣਾ।
ਪੇਪਰ ਕਾਗਜ਼ ਕਾਦੇ?
ਮੰਮੀ, ਇੰਨੇ ਭੋਲੇ ਤਾਂ ਤੁਸੀਂ ਵੀ ਨਹੀਂ ਹੈਗੇ ਵੀ ਤੁਹਾਨੂੰ ਇਹ ਨਾ ਪਤਾ ਹੋਵੇ ਮੈਂ ਕਿਹੜੇ ਪੇਪਰ ਤੇ ਕਿਹੜੇ ਕਾਗਜ਼ਾਂ ਦੀ ਗੱਲ ਕਰ ਰਹੀ ਹਾਂ। ਮੇਰਾ ਮੋਟਿਵ ਇਹ ਹੈ ਕਹਿਣ ਦਾ ਕਿ ਮੇਰਾ ਉਹਦੇ ਨਾਲ ਤਲਾਕ ਕਰਾ ਦਿਓ।